ਧਰਨੇ ਲਾ ਕੇ ਸੜਕਾਂ ਬਲਾਕ ਕਰਨ ਵਾਲਿਆਂ ਖਿਲਾਫ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਣਾ ਕੀਤਾ ਗਿਆ ਸ਼ੁਰੂ। ਨਾਕੇਬੰਦੀ ਕਰਕੇ ਕੀਤੀ ਜਾ ਰਹੀ ਚੈਕਿੰਗ, ਮੌਕੇ ਤੇ ਹੀ ਕੀਤੀ ਜਾ ਰਹੀ ਨਿਯਮ ਤੋੜਨ ਵਾਲਿਆਂ ਖਿਲਾਫ ਕਾਰਵਾਈ। ਦੱਸ ਦਈਏ ਕਿ ਕੱਲ੍ਹ ਸੀਐਮ ਪੰਜਾਬ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਆਮ ਲੋਕਾਂ ਨੂੰ ਸੜਕਾਂ ਆਦਿ ਰੋਕ ਕੇ ਪਰੇਸ਼ਾਨ ਕਰਨ ਵਾਲੇ ਲੋਕਾਂ ਉੱਤੇ ਹੁਣ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚਲਦੇ ਅੱਜ ਤੜਕਸਾਰ ਹੀ ਬਠਿੰਡਾ ਪੁਲਿਸ ਦੇ ਵੱਲੋਂ ਵੱਖ-ਵੱਖ ਨਾਕਿਆਂ ਦੇ ਉੱਪਰ ਸਖਤੀ ਦਿਖਾਈ ਗਈ ਅਤੇ ਪੁਲਿਸ ਨੂੰ ਨਾਲ ਲੈ ਕੇ ਆਲਾ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਨਾਕੇ ਦੇ ਉੱਪਰ ਚੈਕਿੰਗ ਆਦਿ ਕੀਤੀ ਗਈ, ਤਾਂ ਇਸ ਤਰ੍ਹਾਂ ਦੇ ਹੀ ਕੁਝ ਲੋਕ ਪੁਲਿਸ ਨੂੰ ਮਿਲੇ, ਜਿਨ੍ਹਾਂ ਦੇ ਉੱਪਰ ਪੁਲਿਸ ਦੇ ਵੱਲੋਂ ਮੌਕੇ ਤੇ ਕਾਰਵਾਈ ਕੀਤੀ ਗਈ ਅਤੇ ਕੁਝ ਲੋਕ ਜੋ ਕਾਰਾਂ ਦੇ ਉੱਪਰ ਝੰਡੇ ਆਦਿ ਲਗਾ ਕੇ ਘੁੰਮ ਰਹੇ ਸਨ, ਉਹਨਾਂ ਦੇ ਮੌਕੇ ਤੇ ਹੀ ਝੰਡੇ ਵੀ ਉਤਰਵਾਏ ਗਏ ਅਤੇ ਕੁਝ ਲੋਕਾਂ ਤੋਂ ਯੂਨੀਅਨਾਂ ਦੇ ਕਾਰਡ ਆਦਿ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਹੈ ਅਤੇ ਮੌਕੇ ਤੇ ਕੁਝ ਵਹੀਕਲ ਵੀ ਕਬਜ਼ੇ ਦੇ ਵਿੱਚ ਲਏ ਗਏ ਹਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਕਨ੍ਹਈਆ ਚੌਂਕ ਦੇ ਉੱਪਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਕਾਰਵਾਈ ਦੀਆਂ, ਜੋ ਕਿ ਨਿਯਮ ਤੋੜਨ ਵਾਲਿਆਂ ਦੇ ਖਿਲਾਫ ਕੀਤੀ ਜਾ ਰਹੀ ਹੈ। ਇਸ ਮੌਕੇ ਐਸਪੀ ਸਿਟੀ ਸਮੇਤ ਪੁਲਿਸ ਦੇ ਵੱਡੇ ਅਧਿਕਾਰੀ ਮੌਕੇ ਤੇ ਮੌਜੂਦ ਰਹੇ ਅਤੇ ਖਬਰ ਲਿਖੇ ਜਾਣ ਤੱਕ ਇਹ ਕਾਰਵਾਈ ਜਾਰੀ ਸੀ। ਪੂਰੀ ਜਾਣਕਾਰੀ ਤੁਹਾਨੂੰ ਦਿਖਾਉਂਦੇ ਹਾਂ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਹਾਂ, ਬਠਿੰਡਾ ਪੁਲਿਸ ਵੱਲੋਂ ਅੱਜ ਜਿਹੜੇ ਮੇਨ ਸਾਡੇ ਨੈਸ਼ਨਲ ਹਾਈਵੇਜ਼ ਹੈਗੇ ਆ ਤੇ ਸਟੇਟ ਹਾਈਵੇਜ਼ ਨੇ, ਉਹਨਾਂ ਦੇ ਉੱਪਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਅ, ਜਿਸ ਦੇ ਵਿੱਚ ਮੇਨ ਨਾਕਾ ਜਿਹੜਾ ਸਾਡਾ ਕਨ੍ਹਈਆ ਚੌਂਕ, ਜੱਟੂ ਕਾ, ਕਲਿਆਣ ਸੁੱਖਾ ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਸਟੇਟ ਹਾਈਵੇ ਛੋਟੇ ਰੋਡਸ ਹੈਗੇ ਨੇ, ਉਹਨਾਂ ਦੇ ਵਿੱਚ ਛੋਟੇ ਨਾਕੇ ਲਗਾਏ ਗਏ ਨੇ। ਹਾਂ, ਮੇਨ ਜਿਹੜਾ ਨਾਕਾ ਦਾ ਪੁਆਇੰਟ ਹੈਗਾ ਕਿ ਜਿਹੜੇ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈਗੀ ਹੈ, ਇਹਨੂੰ ਕੰਟਰੋਲ ਦੇ ਵਿੱਚ ਰੱਖਣਾ ਤੇ ਇਨ ਕੇਸ ਜੇ ਕੋਈ ਬੰਦਾ ਸੜਕ ਨੂੰ ਜਾਂ ਬਲੌਕ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਕੀਤੀ ਜਾਵੇਗੀ।
ਸਰ, ਕਿੰਨੇ ਕੁ ਜਿਹੜੇ ਹੈਗੇ ਵਹੀਕਲ ਤੁਸੀਂ ਹੁਣ ਤੱਕ ਇਹਨਾਂ ਦਾ ਹਟਾ ਚੁੱਕੇ ਹੋ?
ਇਹ ਦੇਖੋ, ਹੁਣ ਇੱਕ ਵਹੀਕਲ ਆਇਆ ਸੀ ਕਿ ਜਿਹਦੇ ਕੋਲ ਬਿਲਕੁਲ ਵੀ ਡਾਕੂਮੈਂਟਸ ਹੈ ਨਹੀਂ ਸੀਗੇ, ਉਹਨੂੰ ਅਸੀਂ ਕਸਟਡੀ ਦੇ ਵਿੱਚ ਲੈ ਕੇ ਇੰਪਾਊਂਡ ਕਰਤਾ ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ, ਕੋਈ ਵੀ ਸ਼ੱਕੀ ਬੰਦਾ ਆਉਂਦਾ ਤਾਂ ਉਹਨਾਂ ਨੂੰ ਵੀ ਅਸੀਂ ਚੈੱਕ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿ ਅਹ ਮਤਲਬ ਕਿ ਜਿੰਨਾਂ ਕੋਲੇ ਅਹ, ਕੋਈ ਡਾਕੂਮੈਂਟ ਨਹੀਂ ਹੁੰਦੇ, ਝੰਡੇ ਲਗਾ ਕੇ ਘੁੰਮਦੇ ਹੈਗੇ, ਤੇ ਉਹਨਾਂ ਦੇ ਫਿਰ ਗੱਡੇ ਦੇ ਕਿਵੇਂ ਬਾਉਂਡ ਕਰਦੇ ਫਿਰ ਉਹਨਾਂ ਨੂੰ?
ਜਿਹੜੇ ਬੰਦੇ ਵੀ ਡਾਕ ਬਿਨਾਂ ਡਾਕੂਮੈਂਟਸ ਦੇ ਹੈਗੇ ਆ, ਉਹਨਾਂ ਨੂੰ ਬਿਲਕੁਲ ਸਖਤੀ ਨਾਲ ਜਿਹੜਾ ਹੈਗਾ ਨਜਿੱਠਿਆ ਜਾਊਗਾ। ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ, ਜੋ as per Motor Vehicle Act ਹੈ, ਤਹਿਤ ਕਾਰਵਾਈ ਕੀਤੀ ਜਾਊਗੀ।
ਤੇ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਜਨਤਾ ਨੂੰ?
ਅ, ਜਿਹੜਾ ਸਭ ਨੂੰ ਇਹ ਸੰਦੇਸ਼ ਹੈ ਵੀ ਜਿਹੜਾ ਪੀਸਫੁਲ ਤਰੀਕੇ ਨਾਲ ਜੇ ਕੋਈ ਪ੍ਰੋਟੈਸਟ ਕਰਨੀ ਤਾਂ ਉਹਦਾ ਵੇ ਹੁੰਦਾ, ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਨ ਦਾ ਅਧਿਕਾਰ ਸਭ ਨੂੰ ਹੈ। ਜੇਕਰ ਪ੍ਰੋਟੈਸਟ ਦੇ ਦੌਰਾਨ ਜੇ ਬੰਦਾ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।